ਸਤਿ ਸ੍ਰੀ ਅਕਾਲ ਜੀ, ਤੁਹਾਡਾ Tapa Fashion Boutique ਤੇ ਬਹੁਤ-ਬਹੁਤ ਸਵਾਗਤ ਹੈ। ਪਿਛਲੀ ਵੀਡੀਓ ਦੇ ਵਿੱਚ ਆਪਾਂ Salwar ਜੜਨੀ ਸਿੱਖੀ ਸੀ ਤੇ ਅੱਜ ਆਪਾਂ ਸਿੱਖਾਂਗੇ ਵਲ ਪਾਉਣੇ। ਜੇ ਵਲ ਗਲਤ ਹੈ ਤਾਂ ਪੂਰੀ Salwar ਗਲਤ ਹੋ ਜਾਂਦੀ ਹੈ, ਕਿਉਂਕਿ Salwar ਜਿਹੜੀ ਘੁੰਮਦੀ ਹੈ ਜਾਂ ਇੱਕ ਸਾਈਡ ਤੇ ਪਹੁੰਚਦਾ ਚਲਾ ਜਾਂਦਾ ਹੈ, ਇਹਨਾਂ ਸਾਰਿਆਂ ਦਾ ਰੀਜ਼ਨ ਹੁੰਦਾ ਵੀ ਜਿਹੜੇ ਆਪਣੇ ਵਲ ਹੈ Salwar ਉੱਪਰ ਉਹ ਪਰਫੈਕਟ ਢੰਗ ਦੇ ਨਾਲ ਨਹੀਂ ਪਏ ਵੇ। ਪਰ ਜੇ ਅੱਜ ਦੀ ਇਹ ਵੀਡੀਓ ਤੁਸੀਂ ਐਂਡ ਤੱਕ ਦੇਖ ਲਓਗੇ ਤਾਂ ਬਿਨਾਂ ਕਿਸੇ ਕੈਲਕੂਲੇਸ਼ਨ ਬਹੁਤ ਹੀ ਆਸਾਨੀ ਦੇ ਨਾਲ ਬਿਲਕੁਲ ਜਿਹੜੇ ਪਰਫੈਕਟ ਵਲ ਆਪਾਂ ਪਾਉਣੇ ਅੱਜ ਸਿੱਖ ਜਾਵਾਂਗੇ। ਤਾਂ ਪੂਰੀ ਵੀਡੀਓ ਦੇਖਿਓ, ਐਂਡ ਤੱਕ ਦੇਖਿਓ। ਦੇਖਿਓ ਤੁਸੀਂ ਇਸ ਢੰਗ ਦੇ ਨਾਲ ਜਦੋਂ ਆਪਾਂ Salwar ਦੇ ਵਲ ਪਾਵਾਂਗੇ ਤਾਂ ਉਹਦੀ ਫਿਨਿਸ਼ਿੰਗ ਕਿੰਨੀ ਸੋਹਣੀ ਆਉਂਦੀ ਹੈ ਤੇ ਬਹੁਤ ਹੀ ਜ਼ਿਆਦਾ ਆਸਾਨ ਤਰੀਕਾ ਹੈ। ਤੇ ਆਜੋ ਸਿੱਖਦੇ।
ਪਿਛਲੀ ਕਲਾਸ ਦੇ ਵਿੱਚ ਆਪਾਂ Salwar ਜੜਨ ਤੇ ਬੈਲਟ ਜਿਹੜੀ ਹੈ ਬਣਾਉਣ ਦਾ ਤਰੀਕਾ ਸਿੱਖਿਆ ਸੀ ਤੇ ਅੱਜ ਆਪਾਂ ਵਲ ਪਾਉਣੇ ਸਿੱਖਣੇ ਹੈ। ਤਾਂ ਜਦੋਂ ਆਪਾਂ ਵਲ ਪਾਉਣੇ ਸਿੱਖਣੇ ਆ, ਉਹਦੇ ਵਿੱਚ ਆਪਾਂ ਇੱਦਾਂ Salwar ਨੂੰ ਖੋਲ੍ਹ ਕੇ ਰੱਖ ਦਿਓ ਤੇ ਬੈਲਟ ਨੂੰ ਖੋਲ੍ਹ ਕੇ ਰੱਖ ਦਿਓ। ਜਿਹੜੀ ਆਪਣੀ ਆਸਣ ਵਾਲੀ ਜਿਹੜੀ ਸਿਲਾਈ ਹੈ ਬਿਲਕੁਲ Salwar ਦੀ, ਤੇ ਉਧਰ ਆਪਣੀ ਬੈਲਟ ਦੀ ਬੈਕ ਸਾਈਡ ਦੀ ਜਿਹੜੀ ਸਿਲਾਈ ਹੈ, ਉਹ ਸਿਲਾਈ ਨੂੰ ਸਿਲਾਈ ਦੇ ਨਾਲ ਇੱਦਾਂ ਮੈਚ ਕਰ ਲਓ। ਬੈਲਟ ਦਾ ਆਪਾਂ ਅੱਧ ਕਰ ਲਿਆ ਤੇ ਇਧਰੋਂ ਆਪਾਂ ਜਿੰਨੀ ਆਪਣੀ ਬੈਲਟ ਰੈਡੀ ਹੈ, ਜਿਵੇਂ ਮੇਰੇ ਕੋਲ ਜਿਹੜੀ ਬੈਲਟ ਹੈ ਉਹ 23 ਇੰਚ ਹੈ, ਤੁਹਾਡੇ ਕੋਲ ਇਦੋਂ ਵੱਧ ਜਾਂ ਘੱਟ ਨਾਪ ਵੀ ਹੋ ਸਕਦਾ। ਜਿਵੇਂ ਤੁਹਾਡੇ ਕੋਲੇ ਜੇ 24 ਹੈ ਤਾਂ ਤੁਸੀਂ ਆਸਣ ਵਾਲੀ ਸਿਉਣ ਤੋਂ ਇੱਧਰ 12 ਰੱਖ ਲਓ ਤੇ 12 ਉੱਧਰ ਰੱਖ ਲਓ। ਇਸੇ ਤਰ੍ਹਾਂ ਜੇ 20 ਹੈ ਤਾਂ 10 ਇੱਧਰ ਰੱਖ ਲਓ ਤੇ 10 ਉੱਧਰ ਰੱਖ ਲਓ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਆਪਣੀ ਆਸਣ ਵਾਲੀ ਸਿਲਾਈ ਹੈ ਉਹਦੇ ਤੋਂ ਜਿੰਨੀ ਤੁਹਾਡੀ ਬੈਲਟ ਹੈ, ਹਾਫ ਇੱਧਰ ਰੱਖਣਾ ਤੇ ਹਾਫ ਇੱਧਰ ਰੱਖਣਾ। ਤੇ ਹੁਣ ਇਹਦਾ ਨੈਕਸਟ ਸਟੈਪ ਕੀ ਹੈ ਉਹ ਆਪਾਂ ਮਸ਼ੀਨ ਤੇ ਦੱਸਦੇ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ ਵੀ Salwar ਦੀ ਜਿਹੜੀ ਸਿੱਧੀ ਸਾਈਡ ਹੈ ਉਹ ਆਪਾਂ ਅੰਦਰ ਕਰ ਲਈ ਹੈ ਤੇ ਆਪਾਂ ਉਲਟੀ ਸਾਈਡ ਬਾਹਰ ਕਰ ਲਈ ਹੈ। ਆਪਾਂ ਵਲ ਪਾਉਣੇ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀ Salwar ਦੀ ਝੋਲੀ ਹੁੰਦੀ ਆ ਉਹਦੇ ਉੱਪਰ ਇੱਕ ਸਿਲਾਈ ਲਗਾ ਲਾਂਗੇ। ਸਿਲਾਈ ਤੁਸੀਂ ਪੂਰੀ ਨਹੀਂ ਲਗਾਉਣੀ, ਕਿਉਂਕਿ ਪੂਰੀ ਸਿਲਾਈ ਤਾਂ ਜਦੋਂ ਆਪਾਂ Salwar ਦੇ ਪੌਂਚੇ ਬਣਾਵਾਂਗੇ ਉਦੋਂ ਲਗਾਉਣੀ ਹੁੰਦੀ ਹੈ। ਸਿਰਫ ਆਪਾਂ ਇੱਥੇ 4 ਇੰਚ ਇੱਧਰ ਤੇ 4 ਇੰਚ ਇੱਧਰ, ਸਿਰਫ ਇੱਥੇ ਥੋੜ੍ਹੀ ਜਿਹੀ ਸਿਲਾਈ ਲਗਾਉਣੀ ਹੁੰਦੀ ਹੈ। ਇਹਦੇ ਨਾਲ ਜਿਹੜਾ ਇਹ ਕੱਪੜਾ ਇਹ ਇਕੱਠਾ ਰਹੂਗਾ ਤੇ ਜਿਹੜੇ ਵਲ ਪਾਉਣੇ ਆਪਾਂ ਨੂੰ ਥੋੜ੍ਹੇ ਜਿਹੇ ਆਸਾਨ ਹੋ ਜਾਣਗੇ। ਤਾਂ ਫਿਰ ਆਪਾਂ ਇੱਥੇ ਇੱਕ ਛੋਟੀ ਜਿਹੀ ਸਿਲਾਈ ਲਗਾਵਾਂਗੇ। ਆ ਦੇਖੋ, ਹੁਣ ਆਪਾਂ ਇਹ ਸਿਲਾਈ ਇੱਥੇ ਲਗਾ ਲਈ ਹੈ ਤੇ ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ। ਵਲ ਹਮੇਸ਼ਾ ਆਪਾਂ ਬੈਕ ਸਾਈਡ ਤੋਂ ਸਟਾਰਟ ਕਰਾਂਗੇ। ਪਹਿਲਾਂ ਬੈਕ ਸਾਈਡ ਬਣਾਉਣ ਲਈ ਜੇ ਤੁਹਾਡਾ ਕਸਟਮਰ ਚਾਹੁੰਦਾ ਕਿ ਤੁਸੀਂ ਪਿੱਛੇ ਇੱਕ ਇੱਕ ਵਲ ਪਾਓ ਤਾਂ ਤੁਸੀਂ ਇਹ ਵਲ ਪਾ ਦਿਓ, ਜੇ ਨਹੀਂ ਚਾਹੁੰਦੇ ਤਾਂ ਚਾਹੇ ਨਾ ਪਾਓ, ਇਹ ਆਪਣੀ ਮਰਜ਼ੀ ਤੇ ਹੁੰਦਾ ਹੈ। ਆਪਾਂ ਹੁਣ ਇੱਥੇ ਇੱਕ ਇੱਕ ਵਲ ਬਣਾਵਾਂਗੇ। ਬੈਕ ਸਾਈਡ ਦੇ ਉੱਪਰ ਆਪਾਂ ਵਲ ਬਣਾਵਾਂਗੇ। ਇਹ ਵਲ ਜੇ ਤੁਸੀਂ ਨਹੀਂ ਚਾਹੁੰਦੇ ਬਣਾਉਣਾ ਤਾਂ ਛੱਡ ਵੀ ਸਕਦੇ ਹੋ, ਪਰ ਮੈਂ ਤੁਹਾਨੂੰ ਸਾਰਾ ਤਰੀਕਾ ਦੱਸੂੰਗੀ ਕਿ ਵਲ ਕਿਵੇਂ ਬਣਾਉਣੇ ਹੈ। ਇੱਥੇ ਤੁਸੀਂ ਜਿਹੜੀ ਆਪਣੀ ਆਸਣ ਵਾਲੀ ਬਿਲਕੁਲ ਸੈਂਟਰ ਵਾਲੀ ਇਹ ਸਿਲਾਈ ਹੁੰਦੀ ਹੈ, ਉੱਥੋਂ ਤੁਸੀਂ ਇੱਥੇ 1 ਇੰਚ ਤੇ ਇੱਧਰ ਨਿਸ਼ਾਨ ਲਗਾ ਲਓ ਤੇ 1 ਇੰਚ ਤੇ ਹੀ ਤੁਸੀਂ ਇੱਧਰਲੀ ਸਾਈਡ ਤੇ ਨਿਸ਼ਾਨ ਲਗਾ ਲਓ। ਆਪਾਂ ਇੱਥੇ ਧਿਆਨ ਇਹ ਰੱਖਣਾ ਹੈ ਕਿ ਆਪਣਾ ਜਿਹੜਾ ਵਲ ਹੈ ਉਹ ਇੱਕੋ ਜਿਹਾ ਪਵੇ। ਮੈਂ ਨਿਸ਼ਾਨ ਤਾਂ ਲਗਾਇਆ ਕਿਉਂਕਿ ਬਿਗਨਰ ਹੈ ਨਾਲ, ਤਾਂ ਉਹ ਇਹ ਨਿਸ਼ਾਨ ਦੇ ਹਿਸਾਬ ਨਾਲ ਓਡਾ ਵਲ ਪਾ ਸਕਣਗੇ। ਤੁਸੀਂ ਇੱਥੋਂ ਇੱਦਾਂ ਕੱਪੜਾ ਲੈ ਕੇ ਇੰਨਾ ਇੱਥੇ ਰੱਖ ਦੇਣਾ ਹੈ, ਇੱਕ ਵਲ ਬਣਾ ਲੈਣਾ ਆਪਾਂ। ਜਿਵੇਂ ਆਪਾਂ ਫਰੰਟ ਸਾਈਡ ਤੇ ਵਲ ਬਣਾਉਣੇ, ਉਵੇਂ ਹੀ ਇੱਕ ਇੱਕ ਵਲ ਆਪਾਂ ਬੈਕ ਸਾਈਡ ਤੇ ਬਣਾ ਕੇ ਪਾਉਣਾ ਹੁੰਦਾ ਹੈ। ਇੱਥੇ ਤੁਸੀਂ ਸੂਈ ਨੂੰ ਇੱਦਾਂ ਅੰਦਰ ਰੱਖ ਲੈਣਾ ਤੇ ਦੂਜੀ ਸਾਈਡ ਵਾਲਾ ਵਲ ਵੀ ਉਸੇ ਤਰ੍ਹਾਂ ਤਿਆਰ ਕਰਨਾ। ਇੱਥੋਂ ਤੱਕ 1 ਇੰਚ ਦਾ ਵਲ ਹੀ ਇਹ ਬਣ ਜੂਗਾ ਇੱਧਰ। ਤੇ ਇਸ ਤਰ੍ਹਾਂ ਇਹ ਦੋਵੇਂ ਵਲ ਤਿਆਰ ਹੋ ਗਏ ਆ ਤੇ ਇਹਦੇ ਉੱਪਰ ਆਪਾਂ ਸਿਰਫ ਇਸੇ ਵਲ ਦੇ ਉੱਪਰ ਪਹਿਲਾਂ ਸਿਲਾਈ ਲਗਾਵਾਂਗੇ। ਆ ਦੇਖੋ, ਇੱਧਰ ਤੁਸੀਂ ਆਪਣੀ ਬੈਕ ਸਾਈਡ ਵਾਲੇ ਜਿਹੜੇ ਵਲ ਹੈ ਉਹ ਰੈਡੀ ਹੋ ਗਏ ਹੈ ਤੇ ਇਹ ਵਲ ਦੋਨੇ ਬਿਲਕੁਲ ਇੱਕੋ ਜਿਹੇ ਬਣੇ ਹੈ ਕਿਉਂਕਿ ਆਪਾਂ ਨਿਸ਼ਾਨ ਲਗਾ ਕੇ ਹੀ ਵਲ ਪਾਏ ਹੈ। ਮੈਂ ਤੁਹਾਨੂੰ ਤਰੀਕਾ ਦੱਸਿਆ ਵਲ ਪਾਉਣ ਦਾ, ਤਾਂ ਤੁਸੀਂ ਕੀ ਕਰਨਾ ਹੈ, ਜਿਨ੍ਹਾਂ ਨੇ ਵਲ ਪਾ ਕੇ ਬਣਾਉਣੀ ਹੈ ਉਹ ਤੁਸੀਂ ਬੈਲਟ ਨੂੰ ਇੱਦਾਂ ਹਾਫ ਕਰਕੇ ਜਿੱਥੋਂ ਤੱਕ ਤੁਹਾਡਾ ਇੱਥੇ ਮਾਰਕ ਲਗਾਇਆ ਹੋਇਆ, ਜਿਹੜਾ ਆਪਾਂ ਉੱਥੇ ਟੇਬਲ 'ਤੇ ਤੁਹਾਨੂੰ ਮਾਰਕ ਦਿਖਾਇਆ ਸੀ, ਬੈਲਟ ਦੀ ਇੱਧਰਲੀ ਸਾਈਡ 'ਤੇ ਵੀ ਅਤੇ ਬੈਲਟ ਦੀ ਉੱਧਰਲੀ ਸਾਈਡ 'ਤੇ ਵੀ, ਤਾਂ ਆਪਾਂ ਬੈਲਟ ਦੇ ਮਾਰਕ ਦੇ ਹਿਸਾਬ ਦੇ ਨਾਲ ਹੁਣ ਕਰਾਂਗੇ। ਇਹ ਆਪਣੀ ਬੈਕ ਸਾਈਡ ਹੈ ਬੈਲਟ ਦੀ। ਬੈਕ ਸਾਈਡ ਦਾ ਮਤਲਬ ਇੱਕ ਤਾਂ ਫਰੰਟ ਸਾਈਡ ਹੈ ਜਿੱਧਰ ਆਪਾਂ ਚਿੜੀ ਬਣਾਈ ਹੁੰਦੀ ਹੈ ਤੇ ਇੱਕ ਇੱਧਰੋਂ ਉਲਟ ਹੁੰਦੀ ਹੈ ਬੈਕ ਸਾਈਡ, ਇੱਧਰਲੀ ਸਾਈਡ 'ਤੇ ਬਿਲਕੁਲ। ਆਪਾਂ ਬੈਕ ਸਾਈਡ ਲੈਣੀ ਹੈ ਤੇ ਬੈਕ ਸਾਈਡ ਨੂੰ ਇਹਦੇ ਉੱਪਰ ਰੱਖਣਾ, ਜਿੱਥੇ ਆਪਣੀ ਆਸਣ ਵਾਲੀ ਸਿਲਾਈ ਹੈ ਨਾ ਪਿਛਲੀ, ਉੱਥੋਂ ਇਹਨੂੰ ਰੱਖਣਾ ਤੇ ਇਹਦੀ ਵੀ ਇੱਧਰੋਂ ਬੈਲਟ ਦੀ ਵੀ ਆਸਣ ਵਾਲੀ ਸਿਲਾਈ ਜਿਹੜੀ ਹੁੰਦੀ ਹੈ ਜੋੜ ਵਾਲੀ, ਉਹਨੂੰ ਰੱਖਣਾ। ਦੋਨਾਂ ਜੋੜਾਂ ਨੂੰ ਇੱਕ ਦੂਜੇ ਦੇ ਉੱਪਰ ਰੱਖ ਕੇ ਇੱਥੋਂ ਆਪਾਂ ਸਿਲਾਈ ਲਗਾਉਣੀ ਸ਼ੁਰੂ ਕਰਾਂਗੇ। ਤੁਸੀਂ ਧਿਆਨ ਨਾਲ ਦੇਖੋ ਵੀ ਜਿੱਥੋਂ ਤੱਕ ਆਪਣਾ ਆਹ ਮਾਰਕ ਲੱਗਿਆ ਹੋਇਆ ਬੈਲਟ ਤੇ ਹਾਫ ਦਾ, ਉੱਥੋਂ ਤੱਕ ਇਹਨੂੰ ਸਿੱਧੀ ਸਿਲਾਈ ਨੂੰ ਇੱਦਾਂ ਲੈ ਕੇ ਜਾਵਾਂਗੇ। ਜਿੱਥੋਂ ਤੱਕ ਆਪਣੀ ਬੈਲਟ ਦਾ ਨਿਸ਼ਾਨ ਹੈ ਆਪਾਂ ਉੱਥੋਂ ਤੱਕ ਲਿਆ ਕੇ ਇਹਨੂੰ ਸਿਲਾਈ ਨੂੰ ਬਸ ਥੋੜ੍ਹਾ ਜਿਹਾ ਪੱਕਾ ਕਰ ਦਾਂਗੇ। ਆਹ ਦੇਖੋ, ਹੁਣ ਆਪਾਂ ਇੱਕ ਸਾਈਡ ਤੇ ਪੂਰੀ ਸਿਲਾਈ ਇੱਥੋਂ ਤੱਕ ਲਗਾ ਲਈ ਹੈ ਜਿੱਥੋਂ ਤੱਕ ਆਪਣੇ ਬੈਲਟ ਦੇ ਉੱਪਰ ਮਾਰਕ ਲਗਾਇਆ ਸੀ। ਹੁਣ ਆਪਾਂ ਇੱਧਰਲੀ ਸਾਈਡ ਵੀ ਜਿਵੇਂ ਆਪਣੇ ਬੈਲਟ ਦੇ ਇੱਥੋਂ ਤੱਕ ਮਾਰਕ ਲੱਗਿਆ, ਤਾਂ ਆਪਾਂ ਇੱਧਰਲੀ ਸਾਈਡ ਤੇ ਵੀ ਆਪਾਂ ਸਿਲਾਈ ਲਗਾਵਾਂਗੇ। ਤੁਹਾਨੂੰ ਮੈਂ ਸਿਲਾਈ ਲਗਾ ਕੇ ਦਿਖਾਉਣੀ ਹੈ। ਦੂਸਰੀ ਸਾਈਡ ਤੇ ਵੀ ਆਪਾਂ ਥੋੜ੍ਹਾ ਜਿਹਾ ਪੱਕਾ ਕਰਕੇ ਇਹਨੂੰ ਮਸ਼ੀਨ ਚੋਂ ਬਾਹਰ ਕੱਢ ਲਾਂਗੇ। ਹੁਣ ਇੱਥੇ ਤੁਸੀਂ ਧਿਆਨ ਨਾਲ ਦੇਖੋ ਕਿ ਆਪਣੀ ਹਾਫ ਬੈਲਟ ਹੈ ਜਿਹੜੀ ਉਹ ਬੈਕ ਸਾਈਡ ਦੇ ਨਾਲ ਅਟੈਚ ਹੋ ਚੁੱਕੀ ਹੈ ਤੇ ਜਿਹੜੀ ਫਰੰਟ ਵਾਲੀ ਹਾਫ ਬੈਲਟ ਹੈ ਉਹ ਹਜੇ ਆਪਾਂ ਅਟੈਚ ਨਹੀਂ ਕੀਤੀ। ਤੇ ਬਹੁਤ ਹੀ ਈਜ਼ੀ ਤਰੀਕਾ ਹੈ, ਇਸੇ ਤਰੀਕੇ ਦੇ ਨਾਲ ਤੁਸੀਂ ਵਲ ਪਾਉਣੇ ਸਟਾਰਟ ਕਰਨੇ ਆ। ਪਹਿਲਾਂ ਬੈਕ ਸਾਈਡ ਤਿਆਰ ਕਰਨੀ ਹੈ ਤੇ ਹੁਣ ਆਪਾਂ ਕਰਾਂਗੇ front side ready. Front side ਤੇ ਵੀ ਆਪਾਂ ਆਸਣ ਵਾਲੀ ਜਿਹੜੀ ਆਪਣੀ ਇਹ ਸਿਲਾਈ ਹੁੰਦੀ ਹੈ ਉੱਥੋਂ ਆਪਾਂ ਸਟਾਰਟ ਕਰਨਾ ਹੁੰਦਾ। ਇੱਥੋਂ ਆਪਾਂ ਥੋੜ੍ਹਾ ਜਿਹਾ 1 ਇੰਚ ਕੱਪੜਾ ਛੱਡ ਕੇ ਫਿਰ ਆਪਾਂ ਵਲ ਸਟਾਰਟ ਕਰਨਾ ਹੁੰਦਾ। ਆਹ ਦੇਖੋ, ਜਿਹੜਾ ਆਪਣੇ ਸਾਰਿਆਂ ਦੀ ਮਸ਼ੀਨ ਦੇ ਉੱਪਰ ਇਹ ਇੱਕ ਪ੍ਰਿੰਟ ਬਣਿਆ ਹੁੰਦਾ, ਇਹਦੇ ਅਕੋਰਡਿੰਗ ਤੁਸੀਂ ਜਿਵੇਂ ਆਹ ਪ੍ਰਿੰਟ ਦੇ ਬਰਾਬਰ ਆਪਾਂ ਇੱਥੋਂ ਵਲ ਚੱਕਾਂਗੇ ਤੇ ਇੱਥੇ 1 ਇੰਚ ਇਹਦੋਂ ਪਿੱਛੇ ਇੱਥੇ ਰੱਖ ਦਿਆਂਗੇ।
ਇਹ ਜਿਹੜਾ ਹੈਗਾ ਵਲ ਪਾਉਣ ਦਾ ਤਰੀਕਾ, ਇਹ ਮੈਂ ਤੁਹਾਨੂੰ ਤਾਂ ਦੱਸਿਆ ਕਿਉਂਕਿ ਇਹਦੇ ਨਾਲ ਵਲ ਹੈ ਜਿਹੜੇ ਉਹ ਇੱਕੋ ਜਿਹੇ ਪੈਣਗੇ, ਕਿਉਂਕਿ ਹਰ ਵਾਰ ਜਿਹੜਾ ਕੱਪੜਾ ਉਹ ਇੱਕੋ ਜਿਹਾ ਚੱਕਿਆ ਜਾਊਗਾ। ਤੇ ਇਹ ਬਹੁਤ ਵਧੀਆ ਤਰੀਕਾ ਹੈ ਵਲ ਪਾਉਣ ਦਾ। ਤੁਸੀਂ ਇਸ ਤਰੀਕੇ ਦੇ ਨਾਲ ਵਲ ਜ਼ਰੂਰ ਆਪਦੀ ਸਲਵਾਰ ਵਿੱਚ ਪਾ ਕੇ ਦੇਖੋ। ਤੇ ਜਿਹੜਾ ਇਹ ਤਰੀਕਾ ਹੈ ਬਿਗਨਰ ਲਈ ਬਹੁਤ ਠੀਕ ਰਹਿੰਦਾ, ਕਿਉਂਕਿ ਜਦੋਂ ਆਪਣਾ ਬਾਅਦ 'ਚ ਹੱਥ ਟਿਕ ਜਾਂਦਾ ਫਿਰ ਤਾਂ ਆਪਾਂ ਨੂੰ ਕੋਈ ਜ਼ਰੂਰਤ ਹੀ ਨਹੀਂ ਪੈਂਦੀ ਇੱਦਾਂ ਕੋਈ ਵੀ ਸਾਈਨ ਲੈਣ ਦੀ, ਕਿਉਂਕਿ ਉਦੋਂ ਆਪਦੀ ਆਪ ਹੀ ਆਪਣੇ ਤੋਂ ਉਨਾ ਹੀ ਕੱਪੜਾ ਚੱਕ ਕੇ ਵਲ ਪੈਣੇ ਸ਼ੁਰੂ ਹੋ ਜਾਂਦੇ ਆ। ਪਰ ਸ਼ੁਰੂ ਸ਼ੁਰੂ ਵਿੱਚ ਜਦੋਂ ਆਪਾਂ ਸਟਾਰਟ ਕਰਦੇ ਹਾਂ ਵਲ ਸਿੱਖਣੇ, ਤਾਂ ਆਪਾਂ ਨੂੰ ਉਦੋਂ ਐਂ ਹੁੰਦਾ ਵੀ ਕੋਈ ਵਲ ਆਪਣੇ ਤੋਂ ਛੋਟਾ ਬਣ ਜਾਂਦਾ, ਕੋਈ ਵੱਡਾ ਬਣ ਜਾਂਦਾ, ਤਾਂ ਉਹਦੇ ਵਾਸਤੇ ਆਪਾਂ ਨੂੰ ਕੋਈ ਨਾ ਕੋਈ ਮਾਰਕ ਚਾਹੀਦਾ ਹੁੰਦਾ ਜਿਹਦੇ ਨਾਲ ਆਪਾਂ ਇੱਕੋ ਜਿਹੇ ਵਲ ਬਣਾ ਸਕੀਏ। ਤੇ ਮੈਂ ਤੁਹਾਨੂੰ ਬਣਾ ਕੇ ਵੀ ਦੱਸਦੀ ਹਾਂ ਵੀ ਕਿਵੇਂ ਬਿਲਕੁਲ ਜਿਹੜੇ ਵਲ ਹੈ ਉਹ ਸੇਮ ਬਣਨਗੇ। ਹੁਣ ਫੇਰ ਉਸੇ ਤਰੀਕੇ ਦੇ ਨਾਲ ਹੀ ਆਪਾਂ ਆਹ ਜਿਹੜਾ ਆਪਣਾ ਪ੍ਰਿੰਟ ਹੈ ਇੱਥੋਂ ਆਪਾਂ ਕੱਪੜੇ ਨੂੰ ਚੱਕਾਂਗੇ ਤੇ ਵਲ ਜਿਹੜਾ ਇਹਦੇ ਉੱਪਰ ਰੱਖਾਂਗੇ। ਸਾਰੇ ਵਲ ਹੀ ਤੁਸੀਂ ਇੱਕੋ ਜਿਹੇ ਬਣਾਉਣੇ, ਜਿਵੇਂ ਆਪਾਂ ਇੱਥੋਂ ਤੋਂ ਹੁਣ ਇੰਨਾ ਚਲਾ ਕੇ ਮਸ਼ੀਨ ਨੂੰ ਰੱਖਿਆ। ਤੇ ਜਦੋਂ ਵੀ ਤੁਸੀਂ ਵਲ ਪਾਉਣਾ ਸਟਾਰਟ ਕਰਨਾ, ਇਹ ਗੱਲ ਹਮੇਸ਼ਾ ਦਿਮਾਗ 'ਚ ਰੱਖਣੀ ਹੈ, ਜਿਹੜੀ ਤੁਹਾਡੀ ਸੂਈ ਹੈ ਉਹ ਕੱਪੜੇ ਦੇ ਅੰਦਰ ਹੋਣੀ ਚਾਹੀਦੀ ਹੈ। ਤੇ ਤੁਸੀਂ ਇੱਥੋਂ ਵਲ ਨੂੰ ਚੱਕਣਾ ਫਿਰ ਉਸੇ ਤਰੀਕੇ ਦੇ ਨਾਲ, ਕਿਉਂਕਿ ਸੂਈ ਮੈਂ ਜਿਹੜੀ ਕਹੀ ਹੈ ਤੁਹਾਨੂੰ ਉਹ ਅੰਦਰ ਹੋਣੀ ਚਾਹੀਦੀ ਹੈ ਕੱਪੜੇ ਦੇ। ਉਹਦਾ ਰੀਜ਼ਨ ਦੇਖੋ, ਜਦੋਂ ਤੁਸੀਂ ਵਲ ਪਾਉਣ ਵਾਸਤੇ ਇੱਦਾਂ ਪੈਰ ਨੂੰ ਚੱਕੋਗੇ ਉੱਪਰ, ਇਹ ਜਿਹੜਾ ਫੁੱਟ ਹੈ ਹੁਣ ਉੱਪਰ ਚਲਾ ਗਿਆ, ਕਿਉਂਕਿ ਆਪਾਂ ਵਲ ਇਹਦੇ ਨੀਚੇ ਰੱਖਣਾ ਹੈ। ਤੇ ਜੇ ਤੁਹਾਡੀ ਸੂਈ ਕੱਪੜੇ ਦੇ ਅੰਦਰ ਨਹੀਂ ਹੋਊਗੀ ਤਾਂ ਜਿਹੜਾ ਤੁਹਾਡਾ ਵਲ ਹੈ ਜਿਹੜਾ ਪਹਿਲਾਂ ਤੁਸੀਂ ਬਣਾਇਆ ਹੋਇਆ ਉਹ ਹਿੱਲ ਜੂਗਾ ਤੇ ਫਿਨਿਸ਼ਿੰਗ ਤੁਹਾਡੀ ਨਹੀਂ ਆਉਣੀ। ਇਹ ਛੋਟੀਆਂ-ਛੋਟੀਆਂ ਗੱਲਾਂ, ਇਹਨਾਂ ਨੂੰ ਜ਼ਰੂਰ ਧਿਆਨ ਵਿੱਚ ਰੱਖਿਆ ਕਰੋ ਤੇ ਫੋਲੋ ਵੀ ਜ਼ਰੂਰ ਕਰਿਆ ਕਰੋ ਇਹਨਾਂ ਗੱਲਾਂ ਨੂੰ। ਦੇਖਿਓ ਫਿਰ ਤੁਹਾਡੇ ਕੱਪੜਿਆਂ ਦੇ ਵਿੱਚ ਕਿੰਨੀ ਜ਼ਿਆਦਾ ਫਿਨਿਸ਼ਿੰਗ ਆਉਂਦੀ ਹੈ। ਫਿਰ ਆਪਾਂ ਉਸੇ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਸਿਲਾਈ ਕਰਕੇ ਅੱਗੇ ਲੈ ਕੇ ਆਵਾਂਗੇ ਤੇ ਇਸੇ ਤਰੀਕੇ ਦੇ ਨਾਲ ਆਪਾਂ ਜਿਹੜੇ ਵਲ ਹੈ ਉਹ ਪਾਉਂਦੇ ਜਾਵਾਂਗੇ। ਹੁਣ ਤੁਸੀਂ ਧਿਆਨ ਦਿਓ ਵੀ ਜਿਹੜੀ ਆਪਣੀ ਸੈਂਟਰ ਵਾਲੀ ਇਹ ਕਰੀਜ਼ ਹੁੰਦੀ ਹੈ ਪੌਂਚੇ ਦੀ, ਦੇਖੋ ਇਹਨੂੰ ਪ੍ਰੈਸ ਕਰਕੇ ਆਪਾਂ ਪਹਿਲੇ ਹੀ ਕਰੀਜ਼ ਬਣਾ ਲਈ ਹੈ ਇੱਕ। ਜਿਵੇਂ ਮੈਂ ਤੁਹਾਨੂੰ ਕਿਹਾ ਸੀ ਵੀ ਹਮੇਸ਼ਾ ਜਦੋਂ ਵੀ ਤੁਸੀਂ ਕੱਪੜੇ ਨੂੰ ਵੀ ਪ੍ਰੈਸ ਕਰਨਾ ਤੇ ਜਦੋਂ ਤੁਸੀਂ ਸਲਵਾਰ ਨੂੰ ਜੜ ਲਈ, ਤੁਹਾਨੂੰ ਜਿਵੇਂ ਪਿਛਲੀ ਵੀਡੀਓ 'ਚ ਦੱਸਿਆ ਸੀ ਮੈਂ, ਤਾਂ ਇਹਦੇ ਉੱਪਰ ਹਲਕੀ ਹਲਕੀ ਪ੍ਰੈਸ ਲਗਾ ਲੈਣੀ ਆਪਾਂ ਪੂਰੀ ਕੱਪੜੇ ਦੇ ਉੱਪਰ। ਤੇ ਆਹ ਦੇਖੋ ਜਿੱਥੇ ਆਪਣਾ ਪੌਂਚਾ ਬਣਨਾ ਹੈ ਉੱਥੋਂ ਆਹ ਆਪਣੀ ਕਰੀਜ਼ ਬਣ ਜਾਂਦੀ ਜਿਹੜੀ ਬਿਲਕੁਲ ਸੈਂਟਰ ਵਾਲੀ ਹੁੰਦੀ ਹੈ, ਤੇ ਇਹ ਆਪਣੇ ਐਂਡ ਤੱਕ ਇੱਦਾਂ ਹੀ ਜਾਂਦੀ ਹੈ। ਆਹ ਦੇਖੋ ਕਰੀਜ਼ ਬਣੀ ਹੋਈ ਹੈ। ਇਹ ਜਿਹੜਾ ਕਰੀਜ਼ ਵਾਲਾ ਵਲ ਹੁੰਦਾ ਇਹਦੇ ਤੇ ਤੁਸੀਂ ਧਿਆਨ ਦੇਣਾ, ਬਾਕੀ ਵਲ ਸਾਰੇ ਸੇਮ ਹੀ ਪਾਉਂਦੇ ਆਉਣਾ। ਜਿਹੜਾ ਇਹ ਕਰੀਜ਼ ਵਾਲਾ ਵਲ ਹੈ ਇਹ ਕਦੇ ਵੀ ਆਪਾਂ ਨੀਚੇ ਨਹੀਂ ਦੱਬਣਾ, ਇਹਨੂੰ ਉੱਪਰ ਹੀ ਰੱਖਾਂਗੇ। ਇਹਦੇ ਨਾਲ ਜਿਹੜੀ ਸਲਵਾਰ ਦੀ ਤੁਹਾਡੀ ਫਿਨਿਸ਼ਿੰਗ ਹੈ ਉਹ ਡਬਲ ਆਊਗੀ, ਤੁਹਾਡੀ ਸਲਵਾਰ ਕਦੇ ਘੁੰਮੂਗੀ ਨਹੀਂ, ਬਹੁਤ ਸੋਹਣੇ ਤੁਹਾਡੇ ਵਲ ਟਿਕਣਗੇ। ਤੇ ਜੇ ਵਲ ਸਹੀ ਹੈ ਤਾਂ ਤੁਹਾਨੂੰ ਆਪ ਹੀ ਪਤਾ ਹੈ ਫਿਰ ਪੂਰੀ ਸਲਵਾਰ ਦੀ ਲੁੱਕ ਸਹੀ ਹੈ। ਜੇ ਤੁਹਾਡੇ ਵਲ ਨਹੀਂ ਸਹੀ ਪਏ ਤਾਂ ਤੁਹਾਡੀ ਸਲਵਾਰ ਦੀ ਪੂਰੀ ਲੁੱਕ ਖਰਾਬ ਹੋ ਜਾਂਦੀ ਹੈ। ਇਹ ਵਲ ਨੂੰ ਆਪਾਂ ਐਵੇਂ ਹੀ ਚੱਕਣਾ ਤੇ ਐਵੇਂ ਹੀ ਰੱਖ ਦੇਣਾ।
ਆਹ ਦੇਖੋ, ਐਵੇਂ ਮੈਂ ਰੱਖਤਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਕਿਵੇਂ ਨਹੀਂ ਕਰਨਾ। ਦੇਖੋ, ਜੇ ਤੁਹਾਡਾ ਇੱਥੇ ਕਰੀਜ਼ ਹੈ ਤਾਂ ਕਦੇ ਵੀ ਤੁਸੀਂ ਇੱਦਾਂ ਉੱਪਰ ਵੱਲ ਨਹੀਂ ਇਹਦੇ ਦੱਬਣਾ ਵੀ ਕੱਪੜਾ ਘੱਟ ਰਹਿ ਗਿਆ ਜਾਂ ਇਹ ਚੀਜ਼ ਕਦੇ ਨਹੀਂ ਕਰਨੀ। ਤੁਸੀਂ ਜਦੋਂ ਵੀ ਵਲ ਪਾਉਣਾ, ਹੁਣ ਜਿਵੇਂ ਪ੍ਰਿੰਟ ਹੈ ਜਿਹੜਾ ਉਹ ਇੱਥੋਂ ਤੱਕ ਆ ਰਿਹਾ, ਜਿਹੜਾ ਫੁੱਲ ਵਾਲਾ ਪ੍ਰਿੰਟ ਮੈਂ ਤੁਹਾਨੂੰ ਕਿਹਾ ਸੀ ਇੱਥੋਂ ਤੱਕ ਚੱਕਦੇ ਆਣਾ, ਪਰ ਇਹ ਇੱਥੇ ਆ ਰਿਹਾ। ਇਸ ਵਲ ਦੇ ਵਿੱਚ ਤੁਸੀਂ ਇਹ ਚੀਜ਼ ਨਹੀਂ ਦੇਖਣੀ, ਇਹ ਵਲ ਨੂੰ ਉੱਪਰ ਹੀ ਰੱਖਣਾ, ਚਾਹੇ ਤੁਹਾਡਾ ਕੱਪੜਾ ਘੱਟ ਰਹਿੰਦਾ ਪ੍ਰਿੰਟ ਤੋਂ ਇੱਧਰਲੀ ਸਾਈਡ ਤੇ ਰਹਿੰਦਾ, ਕਹਿਣ ਦਾ ਮਤਲਬ ਚਾਹੇ ਇੱਧਰਲੀ ਸਾਈਡ ਤੇ ਰਹਿੰਦਾ, ਤੁਸੀਂ ਇੱਥੇ ਇਹ ਵਲ ਨੂੰ ਉੱਪਰ ਹੀ ਰੱਖਣਾ। ਆਹ ਦੇਖੋ, ਜਿਵੇਂ ਮੈਂ ਇਹ ਵਲ ਨੂੰ ਉੱਪਰ ਰੱਖਤਾ ਤੇ ਉੱਪਰ ਰੱਖ ਕੇ ਇਦਾਂ ਹੀ ਇਹ ਵਲ ਨੂੰ ਪਾਉਣਾ ਹੁੰਦਾ। ਇੱਕ ਗੱਲ ਦਾ ਧਿਆਨ ਹੋਰ ਰੱਖਿਓ ਕਿ ਜਿਹੜੀ ਆਪਣੀ ਆਸਣ ਵਾਲੀ ਸਿਲਾਈ ਹੁੰਦੀ ਹੈ, ਆ ਜਿੱਥੋਂ ਆਪਾਂ ਵਲ ਪਾਉਣੇ ਸਟਾਰਟ ਕੀਤੇ ਸੀ, ਇੱਥੋਂ ਤੋਂ ਲੈ ਕੇ ਇਹ ਵਾਲਾ ਜਿਹੜਾ ਉਹ ਆਪਣਾ 4.5 ਇੰਚ ਤੱਕ ਹੀ ਪੈਣਾ ਚਾਹੀਦਾ ਹੁੰਦਾ। 4.25 ਵੀ ਪਾ ਸਕਦੇ ਹੋ ਤੁਸੀਂ, 4 ਵੀ ਪਾ ਸਕਦੇ ਹੋ। 4.5 ਤੱਕ ਜੇ ਵਲ ਨੂੰ ਤੁਸੀਂ ਐਂਡ ਕਰ ਦੋਗੇ ਇਹਦਾ, ਤਾਂ ਜਿਹੜੀ ਤੁਹਾਡੀ Salwar ਹੈ ਉਹ ਬਹੁਤ ਸੋਹਣੇ ਤਰੀਕੇ ਦੇ ਨਾਲ ਉਹਦੇ ਵਲ ਪੈਂਦੇ ਆ ਤੇ ਬਹੁਤ ਸੋਹਣੀ ਉਹਦੀ ਲੁੱਕ ਆਉਂਦੀ ਹੈ। ਇਸ ਕਰਕੇ ਤੁਸੀਂ 4.5 ਇੰਚ ਤੱਕ ਹੀ ਜਿਹੜਾ ਇਹ ਵਲ ਹੈ, ਸੈਂਟਰ ਵਾਲਾ, ਜਿਹੜਾ ਕਰੀਜ਼ ਵਾਲਾ ਵਲ ਵੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨੂੰ ਰੱਖਣਾ ਹੁੰਦਾ। ਬਾਕੀ ਵਲ ਤੁਸੀਂ ਐਵੇਂ ਜਿਵੇਂ ਮੈਂ ਪਹਿਲਾਂ ਮੈਥਡ ਦੱਸਿਆ ਉਸੇ ਤਰੀਕੇ ਨਾਲ ਇਹਦੇ ਵਿੱਚ ਪਾਉਂਦੇ ਜਾਓਗੇ। ਆ ਦੇਖੋ, ਆਪਣੇ ਕੋਲੇ ਹੁਣ ਜਿਹੜੀ ਬੈਲਟ ਦਾ ਪੀਸ ਜੋੜਨ ਵਾਲਾ ਉਹ ਇੰਨਾ, ਕਿਉਂਕਿ ਬੈਕ ਸਾਈਡ ਆਪਾਂ ਜੋੜ ਚੁੱਕੇ ਹਾਂ ਤੇ ਫਰੰਟ ਸਾਈਡ ਹੈ ਜਿਹੜੀ ਸਿਰਫ ਆਪਣੀ ਉਹ ਇੰਨੀ ਓਪਨ ਹੈ। ਇਹਦੇ ਵਿੱਚ ਤੁਹਾਨੂੰ ਮਿਣਨਾ ਬਹੁਤ ਆਸਾਨ ਹੋ ਜਾਊਗਾ ਵੀ ਕਿੰਨੀ ਆਪਣੀ ਬੈਲਟ ਰਹਿੰਦੀ ਹੈ, ਆਪਾਂ ਵਲ ਇਹਦੇ ਵਿੱਚ ਹੋਰ ਇੱਕ ਪਾ ਸਕਦੇ ਹਾਂ ਜਾਂ ਨਹੀਂ ਪਾ ਸਕਦੇ। ਇਸੇ ਚੀਜ਼ ਕਰਕੇ ਆਪਾਂ ਇਹਦੀ ਜਿਹੜੀ ਬੈਕ ਸਾਈਡ ਆ ਉਹ ਪਹਿਲਾਂ ਜੋੜਤੀ। ਇਹਦਾ ਇਹ ਫਾਇਦਾ ਸਭ ਤੋਂ ਵੱਡਾ ਹੈ ਕਿ ਤੁਸੀਂ ਇੱਦਾਂ ਮਿਣ ਕੇ ਦੇਖ ਸਕਦੇ ਹੋ। ਜਿਵੇਂ ਆਪਾਂ ਆਸਣ ਵਾਲੀ ਸਿਲਾਈ ਦੇ ਉੱਪਰੋਂ ਇਹਨਾਂ ਨੂੰ ਦੋਵਾਂ ਨੂੰ ਇੱਦਾਂ ਜੋੜ ਕੇ ਦੇਖਾਂਗੇ ਤੇ ਆਹ ਦੇਖੋ, ਹਜੇ ਜਿਹੜਾ ਆਹ ਵਾਲਾ ਕੱਪੜਾ ਇਹ ਲੂਜ਼ ਚੱਲ ਰਿਹਾ ਤੇ ਇਹਦਾ ਮਤਲਬ ਆਪਣਾ ਛੋਟਾ ਜਿਹਾ ਵਲ ਇੱਕ ਹੋਰ ਬਣ ਸਕਦਾ। ਤਾਂ ਆਪਾਂ ਇੱਥੇ ਇੱਕ ਹੋਰ ਵਲ ਬਣਾ ਦਿਆਂਗੇ। ਇਹ ਬਿਗਨਰ ਲਈ ਬਹੁਤ ਆਸਾਨ ਤਰੀਕਾ ਹੈ ਇੱਦਾਂ ਦੇਖਣਾ ਮਿਣ ਕੇ ਕਿ ਆਹ ਦੇਖੋ, ਹੁਣ ਇਹ ਬੈਲਟ ਦਾ ਪੂਰਾ ਕੱਪੜਾ ਆ ਗਿਆ, ਤਾਂ ਹੁਣ ਆਪਾਂ ਇੱਥੇ ਇੱਕ ਵਲ ਬਣਾ ਦਿਆਂਗੇ। ਜਿਵੇਂ ਆਪਾਂ ਇੱਧਰਲੀ ਸਾਈਡ ਤੇ ਵਲ ਬਣਾਏ ਹੈ ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਜੀ ਸਾਈਡ ਤੇ ਵੀ ਵਲ ਬਣਾ ਲੈਣੇ ਹੈ। ਇੱਥੇ ਵੀ ਵਲ ਪਾਉਣ ਦਾ ਮੈਥਡ ਹੈ ਜਿਹੜਾ ਸੇਮ ਹੀ ਰਹੂਗਾ। ਉਸੇ ਤਰੀਕੇ ਨਾਲ ਇੱਥੋਂ ਆਪਾਂ ਉਨੀ ਹੀ ਜਗ੍ਹਾ ਛੱਡ ਕੇ ਵਲ ਪਾਵਾਂਗੇ ਤੇ ਉਸੇ ਤਰੀਕੇ ਦੇ ਨਾਲ ਜਿਹੜਾ ਪ੍ਰਿੰਟ ਬਣਿਆ ਹੋਇਆ ਉਹਦੇ ਬਰਾਬਰ ਬਰਾਬਰ ਤੋਂ ਕੱਪੜਾ ਚੱਕ ਕੇ ਆਪਾਂ ਵਲ ਪਾਉਂਦੇ ਜਾਵਾਂਗੇ। ਤੇ ਸੇਮ ਉਹੀ ਤਰੀਕੇ ਨਾਲ ਇੱਧਰ ਵੀ ਜਿਹੜਾ ਆਪਣਾ ਕਰੀਜ਼ ਵਾਲਾ ਵਲ ਹੈ ਉਹਨੂੰ ਆਪਾਂ ਬਿਲਕੁਲ ਉਵੇਂ ਲੈ ਕੇ ਆਵਾਂਗੇ 4.5 ਤੇ। ਜਿਹੜਾ ਦੇਖੋ, ਇਹ ਤੁਸੀਂ ਕਰੀਜ਼ ਜ਼ਰੂਰ ਬਣਾ ਲੈਣੀ ਹੈ। ਜਦੋਂ ਵੀ Salwar ਤੁਸੀਂ ਆਪਦੀ ਪੂਰੀ ਜੜ ਲਈ ਤਾਂ ਉਦੋਂ ਪ੍ਰੈਸ ਦੇ ਨਾਲ ਐਂਡ ਤੱਕ ਇਹ ਕਰੀਜ਼ ਬਣਾ ਲੈਣੀ ਹੈ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਆਪਣਾ ਕਰੀਜ਼ ਵਾਲਾ ਵਲ ਕਿਹੜਾ ਤੇ ਉਹਨੂੰ ਤੁਸੀਂ ਪੂਰੀ ਸਫਾਈ ਦੇ ਨਾਲ ਉੱਪਰ ਲਿਆ ਕੇ ਰੱਖ ਸਕੋ। ਸੇਮ ਉਸੇ ਤਰੀਕੇ ਦੇ ਨਾਲ ਆਪਾਂ ਇੱਧਰ ਵਲ ਪਾਵਾਂਗੇ। ਆ ਦੇਖੋ, ਵਲ ਹੁਣ ਆਪਣੇ ਇੱਧਰਲੀ ਸਾਈਡ ਤੇ ਵੀ ਪੈ ਚੁੱਕੇ ਆ ਤੇ ਇੱਧਰਲੀ ਸਾਈਡ ਤੇ ਵੀ ਪੈ ਚੁੱਕੇ ਆ, ਪਰ ਜਿਹੜੀ ਆਪਣੀ ਬੈਲਟ ਹੈ ਫਰੰਟ ਸਾਈਡ ਇਹ ਇਹਦੇ ਨਾਲ ਨਹੀਂ ਅਟੈਚ ਹੋਈ। ਤਾਂ ਬਸ ਆਪਾਂ ਸੇਮ ਜਿਵੇਂ ਬੈਕ ਸਾਈਡ ਵਾਲੀ ਬੈਲਟ ਜੋੜੀ ਸੀ ਉਸੇ ਤਰੀਕੇ ਨਾਲ ਜਿਹੜੀ ਆਪਣੀ ਇੱਥੇ ਆਸਣ ਵਾਲੀ ਸਿਲਾਈ ਹੈ ਉਹਨੂੰ ਸੈਂਟਰ ਨੂੰ ਬਿਲਕੁਲ ਆਪਾਂ ਇਹਦੇ ਸੈਂਟਰ ਦੇ ਉੱਪਰ ਰੱਖ ਕੇ ਤੇ ਇਹਦੇ ਨਾਲ ਆਪਾਂ ਬੈਲਟ ਅਟੈਚ ਕਰ ਦਿਆਂਗੇ। ਬਹੁਤ ਹੀ ਜ਼ਿਆਦਾ ਈਜ਼ੀ ਤਰੀਕਾ ਇਹ। ਹੁਣ ਆਪਾਂ ਬਿਲਕੁਲ ਸੈਂਟਰ ਤੋਂ ਇੱਧਰ ਸਿਲਾਈ ਲਗਾਉਣੀ ਸ਼ੁਰੂ ਕਰਾਂਗੇ। ਦੇਖੋ, ਮੈਂ ਇੱਕ ਇੱਕ ਸਟੈਪ ਨਾਲ ਤੁਹਾਨੂੰ ਦਿਖਾ ਰਹੀ ਹਾਂ ਤਾਂ ਕਿ ਚੰਗੀ ਤਰ੍ਹਾਂ ਤੁਹਾਨੂੰ ਸਮਝ ਆ ਸਕੇ। ਆ ਦੇਖੋ, ਹੁਣ ਆਪਾਂ ਇੱਕ ਸਾਈਡ ਜਿਹੜੀ ਆਪਣੀ ਬੈਲਟ ਦੀ ਉਹ ਇਹਦੇ ਨਾਲ ਅਟੈਚ ਹੋ ਚੁੱਕੀ ਹੈ ਤੇ ਦੂਜੀ ਸਾਈਡ ਹਜੇ ਅਟੈਚ ਨਹੀਂ ਹੋਈ। ਜਿਵੇਂ ਸੇਮ ਇੱਧਰ ਆਪਾਂ ਕੀਤਾ ਅਟੈਚ, ਉਸੇ ਤਰ੍ਹਾਂ ਇੱਧਰ ਵੀ ਅਟੈਚ ਕਰਾਂਗੇ। ਤੇ ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਜੁੜੀਆਂ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਦੇਖੋ, ਹੁਣ ਆਪਣੇ ਜਿਹੜੇ ਵਲ ਹੈ ਦੋਨਾਂ ਸਾਈਡਾਂ ਤੋਂ ਉਹ ਵੀ ਪੈ ਚੁੱਕੇ ਹੈ ਤੇ ਜਿਹੜੀ ਬੈਲਟ ਹੈ ਉਹ ਵੀ ਆਪਣੀ ਸਲਵਾਰ ਦੇ ਨਾਲ ਅਟੈਚ ਹੋ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਉੱਪਰ ਇੱਕ ਸਿਲਾਈ ਲਗਾਵਾਂਗੇ। ਇਹਨੂੰ ਦਬਾਉਣ ਲਈ ਪੂਰੇ ਵਲਾਂ ਤੋਂ ਆਪਾਂ ਘੁਮਾ ਕੇ ਰਾਊਂਡ ਇੱਥੇ ਹੀ ਵਾਪਸ ਲਿਆਵਾਂਗੇ। ਜੇ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆਉਂਦੀਆਂ ਹੁੰਦੀਆਂ ਤਾਂ ਪਲੀਜ਼ ਇਹਨਾਂ ਨੂੰ ਲਾਈਕ ਜ਼ਰੂਰ ਕਰਿਆ ਕਰੋ। ਇਹ ਇਸ ਤਰ੍ਹਾਂ ਆਪਣੇ ਜਿਹੜੇ ਵਲ ਹੈ ਉਹ ਦੱਬੇ ਜਾਂਦੇ ਹੈ। ਇਹਦਾ ਬਹੁਤ ਫਾਇਦਾ ਹੁੰਦਾ ਹੈ। ਇਹਦੇ ਨਾਲ ਜਿਹੜਾ ਵਲ ਹੈ ਉਹ ਕਦੇ ਵੀ ਸਿਲਾਈ ਦੇ ਵਿੱਚੋਂ ਨਿਕਲੂਗਾ ਨਹੀਂ। ਇੱਕ ਤਾਂ ਤੁਹਾਡੀ ਸਿਲਾਈ ਪਹਿਲਾਂ ਵਲਾਂ ਤੇ ਵੱਜ ਗਈ, ਉਸ ਤੋਂ ਬਾਅਦ ਬੈਲਟ ਜਦੋਂ ਤੁਸੀਂ ਜੋੜੀ ਉਦੋਂ ਸਿਲਾਈ ਆ ਗਈ, ਤੇ ਤੀਸਰੀ ਸਿਲਾਈ ਆਪਾਂ ਇਹ ਵਲਾਂ ਨੂੰ ਜਦੋਂ ਉੱਪਰੋਂ ਦਬਾਤਾ ਤੇ ਉਹ ਲੱਗ ਗਈ। ਇਹਦੇ ਨਾਲ ਕਦੇ ਵੀ ਜਿਹੜਾ ਵਲ ਹੈ ਉਹ ਤੁਹਾਡਾ ਵਿੱਚੋਂ ਖਿਸਕ ਕੇ ਬਾਹਰ ਨਹੀਂ ਆਊਗਾ। ਤੇ ਇਸ ਤਰ੍ਹਾਂ ਤੁਸੀਂ ਪੂਰੀ ਸਿਲਾਈ ਹੈ ਜਿਹੜੀ ਉਹ ਦਬਾਉਣੀ ਹੈ, ਇਹ ਬਹੁਤ ਜ਼ਰੂਰੀ ਹੈ। ਜਿੱਥੋਂ ਆਪਾਂ ਸਿਲਾਈ ਨੂੰ ਸਟਾਰਟ ਕੀਤਾ ਸੀ, ਘੁਮਾ ਕੇ ਆਪਾਂ ਪੂਰੇ ਵਲਾਂ ਨੂੰ ਦਬਾਉਂਦੇ ਹੋਏ ਉੱਥੇ ਹੀ ਆਪਾਂ ਇਹ ਸਿਲਾਈ ਦਾ ਐਂਡ ਕਰਤਾ ਹੈ। ਤੇ ਇਸ ਤਰ੍ਹਾਂ ਦੇਖੋ, ਆਪਣੀ ਜਿਹੜੀ ਸਿੰਪਲ ਸਲਵਾਰ ਹੈ ਉਹਦੇ ਵਲ ਆਪਾਂ ਕਿੰਨੇ ਸੌਖੇ ਤਰੀਕੇ ਦੇ ਨਾਲ ਪਾ ਲਏ ਹੈ ਤੇ ਬੈਲਟ ਨੂੰ ਆਪਾਂ ਇਹਦੇ ਨਾਲ ਅਟੈਚ ਕਰ ਦਿੱਤਾ ਹੈ। ਇਹ ਬਿਗਨਰ ਲਈ ਸਭ ਤੋਂ ਬੈਸਟ ਤਰੀਕਾ ਹੈ, ਸਭ ਤੋਂ ਸੌਖਾ ਤਰੀਕਾ ਹੈ। ਤੇ ਮੈਂ ਤੁਹਾਨੂੰ ਇਹੀ ਕਹੂੰਗੀ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਪ੍ਰੈਕਟਿਸ ਕਰੋ ਵੱਧ ਤੋਂ ਵੱਧ ਤੇ ਬਹੁਤ ਤੁਹਾਡੇ ਲਈ ਇਹ ਈਜ਼ੀ ਹੋ ਜਾਊਗਾ ਇਸ ਤਰ੍ਹਾਂ ਸਲਵਾਰ ਨੂੰ ਬਣਾਉਣਾ।
ਤੇ ਅੱਜ ਆਪਾਂ ਸਿੱਖਿਆ ਵੀ ਕਿਵੇਂ ਸਲਵਾਰ ਦੇ ਵਲ ਪਾਉਣੇ ਆ ਤੇ ਕਿਵੇਂ ਆਪਾਂ ਸਲਵਾਰ ਦੇ ਨਾਲ ਜਿਹੜਾ ਬੈਲਟ ਨੂੰ ਅਟੈਚ ਕਰਨਾ ਹੈ। ਇਹ ਬਹੁਤ ਸੌਖਾ ਤਰੀਕਾ ਹੈ ਤੇ ਤੁਸੀਂ ਸਾਰਿਆਂ ਨੇ ਇਸੇ ਤਰੀਕੇ ਦੇ ਨਾਲ ਇੱਕ ਸਿੰਪਲ ਸਲਵਾਰ ਦੀ ਕਟਿੰਗ ਕਰਨੀ ਹੈ, ਉਹਨੂੰ ਜੋੜਨਾ ਹੈ ਤੇ ਉਸ ਤੋਂ ਬਾਅਦ ਉਹਦੇ ਵਲ ਪਾ ਕੇ ਜਿਹੜੀ ਉਹਦੇ ਨਾਲ ਬੈਲਟ ਅਟੈਚ ਕਰਨੀ ਹੈ। ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਿਖਾਵਾਂਗੇ ਵੀ ਪੌਂਚੇ ਆ ਜਿਹੜੇ ਉਹ ਆਪਾਂ ਕਿਵੇਂ ਬਣਾਉਣੇ ਆ ਤੇ ਕਿਵੇਂ ਆਪਾਂ ਸਲਵਾਰ ਦੇ ਨਾਲ ਅਟੈਚ ਕਰਨੇ ਆ। ਤੇ ਜੇ ਵੀਡੀਓ ਪਸੰਦ ਆਉਂਦੀ ਹੈ, ਮੈਂ ਇਹੀ ਗੱਲ ਕਹਿੰਦੀ ਹੁੰਦੀ ਵੀ ਇਹਨੂੰ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਭੈਣਾਂ ਤੱਕ ਵੀ ਇਹ ਜਿਹੜਾ ਆਪਣਾ ਫ੍ਰੀ ਆਫ ਕਾਸਟ ਕੋਰਸ ਹੈ ਇਹ ਪਹੁੰਚ ਸਕੇ ਤੇ ਹੋਰ ਵੀ ਭੈਣਾਂ ਦਾ ਭਲਾ ਹੋ ਸਕੇ। ਤੇ ਜਿਹੜੀਆਂ ਭੈਣਾਂ ਨਵੀਆਂ ਆਈਆਂ, ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you.